ਵੀ ਇਸ ਦਾ ਮੁੱਖ ਕਾਰਨ ਕੀ ਹੈ, ਕੁਦਰਤੀ ਕਹਿਰ ਜਾਂ ਮਨੁੱਖੀ ਕਾਰਨ? ਡੈਮ ਦੇ ਅਧਿਕਾਰੀ ਨੇ ਜਾਂ ਸੰਬੰਧਿਤ ਅਧਿਕਾਰੀ ਨੇ, ਉਹਨਾਂ ਵੱਲੋਂ ਸਹੀ ਸਮੇਂ ਦੇ ਉੱਤੇ ਇਹ ਸਹੀ ਪਲੈਨਿੰਗ ਨਾ ਹੋਣ ਦਾ ਕਾਰਨ ਹੈ। ਅੱਜ ਦੇ ਸਮੇਂ 'ਚ ਸਾਰਾ ਕੁਝ ਪਤਾ ਹੈ ਵੀ ਮੀਂਹ ਇਸ ਤਰੀਕੇ ਪੈਣੇ ਨੇ, ਇੰਨੇ ਨੂੰ ਪੈਣੇ ਨੇ, ਇੰਨੀ ਟੈਕਨੋਲੋਜੀ ਗੌਰਮੈਂਟਾਂ ਕੋਲ, ਸਰਕਾਰਾਂ ਕੋਲ ਹੈਗੀ ਹੈ, ਲੇਕਿਨ ਇਹ ਫਿਰ ਵੀ ਅੰਦਾਜ਼ਾ ਨਹੀਂ ਲਾ ਸਕਦੇ ਵੀ ਪਾਣੀ ਵੀ ਮੀਂਹ ਕਿੰਨਾ ਪੈ ਰਿਹਾ, ਕਿੰਨੇ ਮੈਟ੍ਰਿਕ ਟਨ ਪਾਣੀ ਇੱਥੇ ਇਕੱਠਾ ਹੋ ਸਕਦਾ ਹੈ। ਇਹ ਜਾਣਬੁੱਝ ਕੇ ਕੀਤਾ ਗਿਆ ਹੈ। ਨਹਿਰੀ ਵਿਭਾਗ ਨੂੰ ਜਿਹੜਾ ਇਹਨਾਂ ਦੇ ਐਮਐਲਏ, ਕੈਬਨਿਟ ਮੰਤਰੀ ਜਾਂ ਕੋਈ ਵੀ ਅਧਿਕਾਰੀ ਦੇਖ ਰਿਹਾ ਹੈ ਕਿ ਉਸਨੇ ਇਹਦਾ ਜਾਇਜ਼ਾ ਨਹੀਂ ਲਿਆ ਵੀ ਇਹਨਾਂ ਨੂੰ ਸਫਾਈ ਇਹਨਾਂ ਦੀ ਪ੍ਰੋਪਰ ਹੈ, ਦਰਿਆਵਾਂ ਦੇ ਕੰਢੇ ਮਜ਼ਬੂਤ ਨੇ ਜਾਂ ਦਰਿਆਵਾਂ ਦੇ ਜਿਹੜੇ ਰਾਹ ਨੇ ਉਹ ਸਾਫ਼ ਨੇ, ਨਦੀਆਂ ਦੇ ਰਾਹ ਸਾਫ਼ ਨੇ। ਤਾਂ ਹੁਣ ਤੁਸੀਂ ਦੱਸੋ, ਦੋ ਹਜ਼ਾਰ ਪੱਚੀ ਦੇ ਵਿੱਚ ਸਭ ਤੋਂ ਜ਼ਿਆਦਾ ਹੜ੍ਹ ਉੱਨੀ ਸੌ ਅਠਾਸੀ, ਉੱਨੀ ਸੌ ਤਰਾਨਵੇਂ, ਦੋ ਹਜ਼ਾਰ ਤੇਈ ਨੂੰ ਵੀ ਆਏ ਹੈ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਪਾਣੀ ਨੇ ਕੀਤਾ ਇਸ ਵਾਰ। ਇਹਦਾ ਮੁੱਖ ਕਾਰਨ ਤੁਸੀਂ ਆਪ ਹੀ ਕਮੈਂਟਾਂ 'ਚ ਦੱਸ ਸਕਦੇ ਹੋ ਵੀ ਕੀ ਹੋ ਸਕਦਾ ਹੈ। ਪੰਜਾਬ ਨੂੰ ਟੋਟਲ ਪੰਜ ਡੈਮ ਜਿਹੜੇ ਉਹ ਪ੍ਰਭਾਵਿਤ ਕਰਦੇ ਨੇ, ਜਿਵੇਂ ਭਾਖੜਾ ਡੈਮ ਸਭ ਤੋਂ ਵੱਡਾ ਡੈਮ ਹੈ, ਪੌਂਗ ਡੈਮ ਹੋ ਗਿਆ, ਹਰੀਕੇ ਪੱਤਨ ਵਾਲਾ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਰੋਪੜ ਵਾਲੀ ਸਾਈਡ ਹੋ ਗਿਆ। ਇਹ ਕੰਮ ਸਰਕਾਰਾਂ ਦਾ ਹੈ, ਜਿਹੜੇ ਲੋਕ ਕਰ ਰਹੇ ਹਨ, ਸੰਸਥਾਵਾਂ ਕਰ ਰਹੀਆਂ ਹਨ। ਉਹਨਾਂ ਸਾਰੀਆਂ ਸੰਸਥਾਵਾਂ ਦਾ ਮੈਂ ਹੱਥ ਜੋੜ ਕੇ ਆਪਣੇ ਚੈਨਲ ਵੱਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਦੌਰਾਨ ਸਾਰਿਆਂ ਦੀ ਮਦਦ ਕੀਤੀ, ਹੈਲਪ ਕੀਤੀ।